ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ, ਹੋਰ ਠੀਕ ਠਾਕ ਹੋ ਵੀਰੇ ਸਾਰੇ ਭਰਾ? ਤੇ ਇੱਕ ਕਾਫੀ ਵੀਡੀਓ ਮਤਲਬ ਵਾਇਰਲ ਹੋ ਰਹੀ ਹੈ ਹਨਾ, ਵੀ ਜਿਹੜਾ ਮਤਲਬ ਖੇਤੀਬਾੜੀ ਦੇ ਨਾਲ ਰਿਲੇਟਡ ਵੀਡੀਓ ਹੈ। ਮੈਂ ਆਪਣੇ ਖੇਤ 'ਚ ਹੀ ਖੜਾ ਇਸ ਟਾਈਮ। ਵੀ ਜਿਹੜਾ ਸੰਗਰੂਰ ਜ਼ਿਲ੍ਹਾ ਹੈਗਾ, ਉਹ ਪੂਰੇ ਇੰਡੀਆ ਦੇ ਵਿੱਚੋਂ ਨੰਬਰ ਵਨ 'ਤੇ ਆਇਆ ਹੈਗਾ, ਮਤਲਬ ਪੈਸਟੀਸਾਈਡ ਨੂੰ ਯੂਜ਼ ਕਰਨ ਦੇ ਲਈ ਜਾਂ ਰਸਾਇਣਿਕ ਖਾਦਾਂ ਨੂੰ ਯੂਜ਼ ਕਰਨ ਦੇ ਲਈ ਵੀ ਨੰਬਰ ਵਨ 'ਤੇ ਆਇਆ ਹੈ ਨਾ। ਆਪਾਂ ਅੱਜ ਉਸ ਵਿਸ਼ੇ ਨਾਲ ਥੋੜ੍ਹੀ ਜਿਹੀ ਚਰਚਾ ਕਰਨੀ ਹੈਗੀ, ਅਤੇ ਜਿਹੜੇ ਭਰਾ ਖੇਤੀ ਕਰਦੇ ਨੇ ਉਹਨਾਂ ਨੂੰ ਇਹ ਚੀਜ਼ ਚੰਗੀ ਤਰ੍ਹਾਂ ਥੋੜ੍ਹੀ ਜ਼ਿਆਦਾ ਪਤਾ ਹੋਊਗੀ, ਅਤੇ ਜਿਹੜੇ ਭਰਾ ਨਹੀਂ ਕਰਦੇ ਹੈਗੇ ਅਤੇ ਸ਼ਾਇਦ ਉਹਨਾਂ ਨੂੰ ਨਾ ਪਤਾ ਲੱਗੇ ਹੈ ਨਾ। ਦੇਖੋ, ਆਪਾਂ ਮੰਨਦੇ ਹਾਂ ਵੀ ਹੈ ਨਾ ਦਵਾਈਆਂ ਨੇ, ਸਪਰੇਅ ਨੇ ਜਾਂ ਯੂਰੀਆ ਖਾਦਾਂ ਨੇਗੀਆਂ ਹੈ ਨਾ, ਉਹ ਮਾੜੀਆਂ ਨੇ, ਆਪਾਂ ਨੂੰ ਪਤਾ ਬਿਲਕੁਲ ਚੰਗੀ ਤਰ੍ਹਾਂ ਸਾਰਿਆਂ ਨੂੰ ਪਤਾ ਵੀ ਇਹਨਾਂ ਨਾਲ ਕੈਂਸਰ ਵਗੈਰਾ ਜਾਂ ਹੋਰ ਪਤਾ ਨਹੀਂ ਕਿਹੜੇ ਕਿਹੜੇ ਬਿਮਾਰੀਆਂ ਹੋ ਰਹੀਆਂ ਨੇ ਹੈ ਨਾ, ਵੀ ਇਹ ਨਹੀਂ ਵਰਤਣੇ ਚਾਹੀਦੇ ਆ। ਅਤੇ ਮੈਂ ਵੀਡੀਓ ਸ਼ੁਰੂ ਮਤਲਬ ਗੱਲ ਸ਼ੁਰੂ ਰੱਖਣ ਤੋਂ, ਪੱਖ ਰੱਖਣ ਤੋਂ ਪਹਿਲਾਂ ਨਾ ਮੈਂ ਥੋੜ੍ਹੀ ਜਿਹੀ ਪਿਛਲੇ ਸਾਲ ਦੀ ਐਗਜ਼ਾਮਪਲ ਤੁਹਾਡੇ ਨਾਲ ਕਰ ਦਾਂਗਾ। ਦੇਖੋ, ਮੈਂ ਕਣਕ 'ਚ ਖੜ੍ਹਾ ਆਪਦੀ ਦੇ ਵਿੱਚ ਹੈ ਨਾ। ਅਸੀਂ ਪਿਛਲੇ ਸਾਲ ਕੀ ਕੀਤਾ, ਅਸੀਂ ਨੇ ਡੀ ਏ ਪੀ ਦੀ ਜਗ੍ਹਾ ਦੇ ਉੱਤੇ ਨਾ ਸੁਪਰ ਪਾਤਾ ਦੋ ਥੈਲੇ। ਸਾਨੂੰ ਮੈਨੂੰ ਇਹ ਲੱਗਿਆ ਵੀ ਯਾਰ ਵੀ ਕੋਈ ਡੀ ਏ ਪੀ ਦਾ ਐਡਾ ਕੋਈ ਰੋਲ ਨਹੀਂ ਹੈਗਾ ਹੈ ਨਾ। ਅਤੇ ਅਸੀਂ ਕੀ ਕੀਤਾ ਸੀ, ਮਤਲਬ ਲਾਲਚ ਕਹਿ ਲਓ ਹੋਣਾ ਵੀ ਚੱਲ ਜੇ ਕਿਤੇ ਤੇਰ੍ਹਾਂ ਸੌ ਰੁਪਏ ਦਾ ਥੈਲਾ ਹੈ ਨਾ ਅਤੇ ਕਿਤੇ ਪੰਜ ਸੌ ਰੁਪਏ ਦਾ ਥੈਲਾ, ਵੀ ਛੱਬੀ ਸਤਾਈ ਸੌ ਵਾਲਾ ਕੰਮ ਹਜ਼ਾਰ ਰੁਪਏ 'ਚ ਹੋ ਜਾਊਗਾ। ਮੈਨੇ ਲਿਆ ਕੇ ਦੋ ਥੈਲੇ ਵੀਰੇ ਸੁਪਰ 'ਚ ਪਾ ਦੇ ਕਣਕ ਦੇ। ਕਣਕ ਹਰੀ ਹੋ ਗਈ, ਪਰ ਕਣਕ ਨੇ ਤੁਸੀਂ ਇਹ ਦੇਖ ਲਓ ਵੀ ਗਿੱਠ ਕੁ ਤੋਂ ਗਾਹਾਂ ਵੱਧ ਕੇ ਨਹੀਂ ਦਿੱਤਾ ਹੈਗਾ ਉਹਨੂੰ, ਰੇਹ ਵੀ ਯੂਰੀਆ ਵੀ ਪਾ ਤਾ ਅਤੇ ਮੈਗਜ਼ੀਨ ਵਗੈਰਾ ਜਿੰਕ ਵਗੈਰਾ ਦੀ ਸਪਰੇਹਾਂ ਵੀ ਕਰਤੀਆਂ। ਪਿਛਲੇ ਸਾਲ ਦੀ ਗੱਲ ਦੱਸ ਰਿਹਾ ਮੈਂ ਤੁਹਾਨੂੰ ਵੀ ਕਣਕ ਦੇ ਵਿੱਚ ਜਮੀ ਐਵੇਂ ਤੀਲੇ ਤੀਲੇ ਜਿਹੇ ਰਹਿ ਗਏ। ਫਿਰ ਮੈਂ ਸੋਚਿਆ ਵੀ ਇਹ ਤਾਂ ਕੰਮ ਖਰਾਬ ਹੋ ਗਿਆ। ਫਿਰ ਉਸ ਤੋਂ ਬਾਅਦ ਕੀ ਕੀਤਾ ਮੈਂ ਨਾ, ਡੀ ਏ ਪੀ ਦੇ ਥੈਲੇ ਲੈ ਕੇ ਉਧਾਰੇ ਕਿਸੇ ਤੋਂ, ਪਾਣੀ ਲਾ ਕੇ ਮੂਹਰੇ ਡੀ ਏ ਪੀ ਦਾ ਮਤਲਬ ਦੋ ਥੈਲਿਆਂ ਦਾ ਰੇਹ ਵਾਂਗੂ ਛਿੱਟਾ ਲਾ ਤਾ। ਅਤੇ ਛਿੱਟਾ ਵੀ ਦੇਖੋ, ਨਾਲੇ ਤਾਂ ਸਤਾਈ ਸੌ ਰੁਪਇਆ ਉਹ ਲਾਇਆ, ਨਾਲੇ ਹਜ਼ਾਰ ਰੁਪਇਆ ਉਹ ਲਾਇਆ, ਸੈਂਤੀ ਸੌ ਰੁਪਇਆ ਹੋ ਗਿਆ, ਜਿਹੜਾ ਪੈਟਰੋਲ ਖਰਚਾ ਲੱਗ ਗਿਆ ਚਾਰ ਹਜ਼ਾਰ ਰੁਪਇਆ ਵਾਂਗੂ। ਉਹੀ ਡੀ ਏ ਪੀ ਪਾਉਣ ਤੋਂ ਬਾਅਦ ਕਣਕ ਦਸ ਦਿਨਾਂ ਦੇ ਵਿੱਚ ਰੰਗ ਕੁਛ ਹੋਰ ਹੀ ਹੋ ਗਿਆ ਕਣਕ ਦਾ। ਚਲੋ ਕਣਕ ਤਾਂ ਠੀਕ ਹੋ ਗਈ, ਆਪਾਂ ਇਹ ਨਹੀਂ ਕਹਿੰਦੇ ਹੈਗੇ, ਪਰ ਝਾੜ ਦੀ ਗੱਲ ਦੱਸਦਾ ਤੁਹਾਨੂੰ ਮੈਂ ਹੈ ਨਾ, ਵੀ ਜਦੋਂ ਕਣਕ ਵੱਢੀ ਆ, ਮਤਲਬ ਅੱਗੇ ਅੱਗੇ ਅਸੀਂ ਸਾ ਪੰਜਾਹ ਹਜ਼ਾਰ ਤੋਂ ਪਲੱਸ ਦੀ ਕਣਕ ਵੇਚ ਦਿੰਦੇ ਹੁੰਦੇ ਹੈਗੇ, ਮਤਲਬ ਵਿੱਚ ਠੇਕੇ ਵਾਲੀ ਲਾ ਕੇ। ਅਤੇ ਕਣਕ ਕਿੰਨੇ ਦੀ ਹੋਈ? ਕਿਤੇ ਸੱਠ ਹਜ਼ਾਰ ਦੀ ਕਣਕ ਹੈ ਅਤੇ ਕਿਤੇ ਪੈਂਤੀ ਹਜ਼ਾਰ ਰੁਪਏ ਦੀ ਕਣਕ ਹੋਈ ਆ। ਪੱਚੀ ਹਜ਼ਾਰ ਰੁਪਇਆ ਘਾਟਾ, ਪਲੱਸ ਦੁਬਾਰਾ ਸਤਾਈ ਸੌ ਰੁਪਏ ਫਿਰ ਘਾਟਾ, ਅਠਾਈ ਹਜ਼ਾਰ ਰੁਪਏ ਦਾ ਘਾਟਾ ਪਿਆ ਜੇ ਇੱਕ ਡੀ ਏ ਪੀ ਨਾ ਪਾਉਣ ਦੇ ਨਾਲ। ਅਤੇ ਹੁਣ ਉਸ ਤੋਂ ਹੁਣ ਚੱਲ ਆਪਾਂ ਮੰਨਦੇ ਹਾਂ ਵੀ ਲੋੜ ਤੋਂ ਤਾਂ ਵੱਧ ਕੇ ਨਾ ਜੇ ਆਪਾਂ ਰੋਟੀ ਖਾਈਏ ਉਹ ਵੀ ਮਾੜੀ ਹੈਗੀ, ਪਰ ਮੈਨੂੰ ਨਹੀਂ ਲੱਗਦਾ ਹੈਗਾ ਵੀ ਹੈ ਨਾ ਇੰਨੀ ਕੋਈ ਜ਼ਿਆਦਾ। ਦੇਖੋ ਹੁਣ ਅਸੀਂ ਕਣਕ ਦੇ ਵਿੱਚ ਕੀ ਕੀਤਾ ਹੈਗਾ, ਡੀ ਏ ਪੀ ਪਾ ਲਿਆ, ਡੀ ਏ ਪੀ ਤੋਂ ਬਾਅਦ ਤਿੰਨ ਰੇਹ ਲਾਏ ਨੇ ਅਸੀਂ ਨੇ।
ਉਹ ਵੀ ਤਿੰਨ ਪਾਣੀ, ਪਾਣੀ ਤਾਂ ਚੱਲ ਚਾਰ ਲੱਗਦੇ, ਪੰਜ ਲੱਗਦਾ ਕਣਕ ਨੂੰ। ਇੱਕ ਪਹਿਲਾ ਪਾਣੀ ਪਹਿਲਾ ਪਾਣੀ ਲੱਗਦਾ ਉਦੋਂ ਰੇਹ ਪਾਤਾ ਅਤੇ ਹਫ਼ਤੇ ਕੁ ਬਾਅਦ ਫੇਰ ਪਾਤਾ, ਅਤੇ ਜਦੋਂ ਦੂਜਾ ਪਾਣੀ ਲੱਗਦਾ ਉਸ ਤੋਂ ਬਾਅਦ ਫੇਰ ਤਿੰਨ ਰੇਹ ਬਸ, ਇਸ ਤੋਂ ਵੱਧ ਪਾਣੀ ਰੇਹ ਨਹੀਂ ਲਾਉਂਦੇ ਹੈਗੇ। ਅਤੇ ਮੈਨੂੰ ਤਾਂ ਇਹ ਲੱਗਦਾ ਹੈਗਾ ਵੀ ਯਾਰ ਕੋਈ ਬਾਹਲੀ ਜ਼ਿਆਦਾ ਵੀ ਜਿਵੇਂ ਮਤਲਬ ਸਾਡਾ ਜ਼ਿਲ੍ਹਾ ਨੰਬਰ ਵਨ ਕੱਢਤਾ ਹੈ ਨਾ ਇਹਦੇ ਵਿੱਚੋਂ, ਇੰਡੀਆ ਦੇ ਵਿੱਚੋਂ, ਵੀ ਪੈਸਟੀਸਾਈਡ ਬਹੁਤ ਯੂਜ਼ ਕਰਦਾ ਗਾ ਜਾਂ ਖਾਦਾਂ ਬਹੁਤ ਯੂਜ਼ ਕਰਦਾ। ਤਿੰਨ ਰੇਹ ਲਾਏ ਨੇ ਵੀਰੇ ਅਤੇ ਇੱਕ ਡੀ ਏ ਪੀ ਤਾਂ ਸਾਰੇ ਪਾਉਂਦੇ ਨੇ ਪਾਉਂਦੇ ਹੈ ਨਾ, ਉਹਦੇ ਬਿਨਾਂ ਕਣਕ ਹੁੰਦੀ ਹੈ ਨਹੀਂ। ਅਤੇ ਇੱਕ ਮਤਲਬ ਇਕੱਲੀ ਮੈਗਜ਼ੀਨ ਦੀ ਸਪਰੇਅ ਕੀਤੀ ਆ। ਇਹਦੇ ਵਿੱਚ ਕਿੰਨਾ ਕੁ ਮਤਲਬ ਅਸੀਂ ਨੇ ਜ਼ਿਆਦਾ ਵਰਤ ਲਿਆ, ਤੁਸੀਂ ਆਪੇ ਸਾਰੇ ਜਾਣੇ ਦੱਸੋ, ਜਿਹੜੇ ਭਰਾ ਖੇਤੀ ਕਰਦੇ ਨੇ ਉਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੋਊਗਾ ਵੀ ਕਿੰਨਾ ਕੁ ਖਾਦ ਵਰਤ ਲਈ ਅਸੀਂ ਨੇ। ਹਾਂ, ਜਿਹੜੇ ਮਤਲਬ ਉਹੀ ਪੰਜ ਪੰਜ ਥੈਲੇ ਮਤਲਬ ਕਿੱਲੇ ਦੇ ਪਾਈ ਜਾਂਦੇ ਨੇ, ਉਹ ਮੈਂ ਵੀ ਮੰਨਦਾ ਵੀ ਜ਼ਿਆਦਾ ਹੈ ਨਾ, ਬਾਹਲਾ ਓਵਰ ਜ਼ਿਆਦਾ ਹੈਗਾ ਹੈ ਨਾ। ਇਹ ਚੀਜ਼ ਦੇ ਨਾਲ ਇਹ ਇੱਕ ਨਸ਼ਾ ਹੈਗਾ। ਮਤਲਬ ਮੈਨੂੰ ਮਤਲਬ ਵੀ ਜਦੋਂ ਮੇਰੇ ਬਾਪੂ ਜੀ ਦੱਸਦੇ ਹੁੰਦੇ ਸੀਗੇ ਵੀ ਜਿਹੜਾ ਯੂਰੀਆ ਰੇਹ ਹੈਗਾ, ਇਹ ਅੱਜ ਤੋਂ ਚਲੋ ਮੈਨੂੰ ਪੂਰੀ ਐਗਜੈਕਟ ਤਾਂ ਨਹੀਂ ਪਤਾ ਵੀ ਕਿੰਨਾ ਟਾਈਮ ਪਹਿਲਾਂ ਸ਼ੁਰੂ ਹੋਇਆ ਹੈਗਾ, ਇਹ ਪਹਿਲਾਂ ਫ੍ਰੀ ਵਿੱਚ ਵੰਡਦੇ ਹੁੰਦੇ ਸੀਗੇ ਯੂਰੀਆ ਰੇਹ। ਜਿਵੇਂ ਜੀਓ ਦਾ ਸਿਮ ਫ੍ਰੀ ਆਇਆ ਸੀ ਦੋ ਹਜ਼ਾਰ ਤੇਰਾਂ ਚੌਦਾਂ ਦੇ ਵਿੱਚ ਫੋਰ ਜੀ, ਉਸ ਤੋਂ ਬਾਅਦ ਚਾਰਜ ਲਾ ਤੇ ਉਹਨਾਂ ਨੇ, ਚਲੋ ਉਹ ਤਾਂ ਤੁਹਾਨੂੰ ਪਤਾ ਹੀ ਸਾਰੀ ਸਟੋਰੀ। ਅਤੇ ਸੇਮ ਹੀ ਆਪਣੇ ਨਾਲ ਹੋਇਆ ਇੱਥੇ ਯੂਰੀਏ ਦੇ ਵਿੱਚ। ਹੁਣ ਦੇਖੋ ਜਿੰਨੀ ਕੁ ਕਪੈਸਿਟੀ ਪਹਿਲਾਂ ਸੀਗੀ ਆਪਣੇ ਮਤਲਬ ਮਿੱਟੀ ਦੀ ਸੀ ਜਿਹੜੀ, ਮਤਲਬ ਸੰਗਰੂਰ ਜ਼ਿਲ੍ਹੇ ਦੀ ਗੱਲ ਨਹੀਂ ਕਰਦਾ ਮੈਂ, ਜਿੱਥੇ ਤੱਕ ਸਾਰੇ ਇੰਡੀਆ ਦੀ ਗੱਲ ਕਰਦਾ ਮੈਂ। ਦੇਖੋ ਜਦੋਂ ਹੁਣ ਆਪਾਂ ਇੱਕ ਦੀ ਥਾਂ 'ਤੇ ਦੋ ਰੋਟੀਆਂ ਖਾ ਲਾਂਗੇ ਤਾਂ ਫਰਕ ਤਾਂ ਪੈਣੀ ਆ। ਜੇ ਇੱਕ ਜਿੱਥੇ ਕਿੱਥੇ ਤਾਂ ਹੁਣ ਆਪਾਂ ਇੱਕ ਥੈਲਾ ਯੂਰੀਆ ਦਾ ਪਾ ਰਹੇ ਹਾਂ ਕਿੱਲੇ ਦੇ ਵਿੱਚ, ਕਿੱਥੇ ਆਪਾਂ ਦੋ ਥੈਲੇ ਪਾਤੇ, ਪੈਦਾਵਾਰ ਤਾਂ ਵਧਣੀ ਹੈ ਵੀਰੇ। ਅਤੇ ਐਵੇਂ ਹੀ ਇਹ ਕੀ ਹੋਇਆ, ਹੁਣ ਇੱਕ ਤਰ੍ਹਾਂ ਦਾ ਨਸ਼ੇ 'ਤੇ ਲੱਗ ਗਈ ਆਪਣੀ ਮਿੱਟੀ। ਜੇ ਇਹਦੇ ਵਿੱਚ ਆਪਾਂ ਨਹੀਂ ਪਾਉਂਦੇ ਹੈਗੇ ਖਾਦ ਤਾਂ ਬਈ ਝਾੜ ਨਹੀਂ ਦਿੰਦੀ ਹੈਗੀ। ਅਤੇ ਠੇਕੇ ਵਾਲਿਆਂ ਦਾ ਪਿਛਲੇ ਸਾਲ ਠੇਕੇ ਵੀ ਨਹੀਂ ਪੂਰੇ ਹੈਗੇ ਜੀਰੀ ਦੇ, ਕਣਕ ਆ ਜਿਹੜੀ ਸਾਰਿਆਂ ਦੇ ਵਿੱਚ ਵੜੂਗੀ ਹੈ ਨਾ। ਅਤੇ ਮੈਨੂੰ ਸਾਰੇ ਭਰਾ ਦੱਸੋ ਵੀ ਚਲੋ ਜਿਹੜੇ ਭਰਾ ਜ਼ਿਆਦਾ ਵਰਤਦੇ ਨੇ ਆਪਾਂ ਉਹਨਾਂ ਨੂੰ ਕਹਿੰਦੇ ਵੀ ਨਜਾਇਜ਼ ਹੈਗਾ, ਪਰ ਜਿਹੜਾ ਲੋੜ ਤੋਂ ਵੱਧ ਵਰਤਦੇ ਨੇ ਉਹ ਵੀ ਨਜਾਇਜ਼। ਦੇਖੋ ਤਿੰਨ ਥੈਲੇ, ਤਿੰਨ ਰੇਹ ਯੂ ਯੂਰੀਏ ਦੇ ਨੇ ਅਤੇ ਇੱਕ ਡੀ ਏ ਪੀ ਆ ਅਤੇ ਇੱਕ ਮੈਗਜ਼ੀਨ ਦੀ ਸਪਰੇਅ, ਕਿੰਨਾ ਕੁ ਖਰਚਾ ਕਰਤਾ ਸੀ ਨੇ ਯਾਰ। ਅਤੇ ਜਿਹੜੇ ਭਰਾ ਖੇਤੀ ਕਰਦੇ ਨੇ ਉਹਨਾਂ ਨੂੰ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਮੈਨੂੰ ਨਹੀਂ ਲੱਗਦਾ ਵੀਰੇ ਕੋਈ ਬਾਹਲਾ ਜ਼ਿਆਦਾ ਅਸੀਂ ਨੇ ਉਹ ਕੀਤਾ ਇਹਦੇ ਉੱਤੇ। ਝੋਨੇ ਦੇ ਵੀ ਆਪਾਂ ਤਿੰਨ ਰੇਹ ਪਾਉਣੇ, ਬਾਹਲੇ ਨਹੀਂ ਪਾਉਂਦੇ ਹੈਗੇ, ਤਿੰਨ ਰੇਹ, ਉਹਦੇ 'ਚ ਡੀ ਏ ਪੀ ਪੈਂਦਾ ਨਹੀਂ ਹੈਗਾ, ਤੁਹਾਨੂੰ ਪਤਾ ਹੀ ਆ। ਹਾਂ, ਉਹਦੇ 'ਤੇ ਸੁੰਡੀ ਦੇ ਸਪਰੇਆਂ ਜ਼ਰੂਰ ਹੁੰਦੇ ਨੇ, ਤੇਲੇ ਵਾਲੇ ਹੁੰਦੇ ਨੇ, ਉਹ ਕਰਨੇ ਪੈਂਦੇ, ਉਹਦੇ ਬਿਨਾਂ ਫਿਰ ਖਤਮ ਹੋ ਜੂ ਸਾਰਾ ਕੁਛ। ਅਤੇ ਵੀਰੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰੋ। ਧੰਨਵਾਦ।